ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੋਰ ਸਾਰੇ ਭੈਣ ਭਰਾ ਕਿੱਦਾਂ ਜੇ? ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਤੇ ਅੱਜ ਆਪਾਂ ਤੁਹਾਨੂੰ ਸਾਰਿਆਂ ਨੂੰ ਮਿਲਾਵਾਂਗੇ ਆਪਣੀ ਭੂਆ ਜੀ ਦੇ ਨਾਲ, ਤੇ ਜਿਨ੍ਹਾਂ ਨੂੰ ਤੁਸੀਂ ਵੀਡੀਓ ਵਿੱਚ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਬਹੁਤ ਜ਼ਿਆਦਾ ਪਸੰਦ ਕੀਤਾ ਹੈ, ਤੇ ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ ਸਾਰਿਆਂ ਦਾ।
ਹਾਂਜੀ ਹਾਂਜੀ।
ਤੇ ਬਾਕੀ ਮਨਜਿੰਦਰ, ਸਾਰੇ ਜਾਣੇ ਪੁੱਛਦੇ ਸੀ ਹਨਾ ਵੀ ਤੁਹਾਡਾ ਕੀ ਰਿਸ਼ਤਾ ਵਾ?
ਹਾਂਜੀ ਹਾਂਜੀ। ਨਾਲੇ ਪਹਿਲੋਂ ਭੂਆ ਜੀ ਨੂੰ ਇਹ ਗੱਲ ਪੁੱਛੋ ਵੀ ਤੁਹਾਡਾ ਬਾਹਰ ਦਾ ਸਫ਼ਰ ਕਿਸ ਤਰ੍ਹਾਂ ਦਾ ਰਿਹਾ?
ਆਹੋ।
ਠੀਕ ਨੀ?
ਸਫ਼ਰ ਮੇਰਾ ਬਾਹਰ ਦਾ ਬਹੁਤ ਵਧੀਆ ਰਿਹਾ। ਉੱਥੇ ਮੈਂ ਪੰਜ ਛੇ ਮਹੀਨੇ ਮਤਲਬ ਵਿਜ਼ਿਟ ਕਰਕੇ ਆਈ ਹਾਂ। ਤੇ ਹੋਰ ਅੱਗੋਂ ਮੈਂ ਤੁਹਾਨੂੰ ਆਪ ਹੀ ਖੁਦ ਦੱਸਦੀ ਹਾਂ ਕਿ ਮੇਰਾ ਰਿਸ਼ਤਾ ਜੀਵਨ ਨਾਲ ਕੀ ਆ।
ਨਹੀਂ ਠੀਕ।
ਅਸੀਂ ਰੀਅਲ ਵਿੱਚ ਹੀ ਭੂਆ ਭਤੀਜੀ ਆ ਤੇ ਸਾਡਾ ਵੀਡੀਓ ਵਿੱਚ ਰੋਲ ਵੀ ਭੂਆ ਭਤੀਜੀ ਵਾਲੇ ਹੋ ਰਿਹਾ ਵਾ।
ਹਾਂਜੀ।
ਤੇ ਮੈਨੂੰ ਪਤਾ ਲੱਗਾ ਇਹਨਾਂ ਤੋਂ ਕਿ ਬੜੇ ਕਮੈਂਟ ਮਿਲੇ ਆ ਮੈਨੂੰ। ਤੇ ਤੁਹਾਡਾ ਹਾਂ ਤੁਹਾਡਾ ਬਹੁਤ ਬਹੁਤ ਧੰਨਵਾਦ, thank you ਸੋ ਮੱਚ, ਇੰਨਾ ਪਿਆਰ ਕੀਤਾ ਤੁਸੀਂ ਮੈਨੂੰ।
ਹਾਂ, ਬੜਾ ਪਿਆਰ ਦਿੱਤਾ ਸਾਰਿਆਂ ਨੇ। ਹਾਂ। ਹਾਂਜੀ।
ਤੇ ਅੱਗੋਂ ਤੋਂ ਵੀ ਮਤਲਬ ਇਦਾਂ ਹੀ ਪਿਆਰ ਦਿੰਦੇ ਰਹੋ ਤੇ ਹੌਸਲਾ ਅਫਜ਼ਾਈ ਕਰਦੇ ਰਹੋ।
ਏਦਾਂ ਹੀ ਪਿਆਰ ਦਿੰਦੇ ਰਹੋ। ਹਾਂਜੀ। ਤੇ ਦੂਜੀ ਗੱਲ ਇਹ ਕਿ ਭੂਆ ਜੀ ਮਤਲਬ ਰਹਿੰਦੇ ਲਖਨਊ ਆ, ਤੇ ਇਹਨਾਂ ਦੇ ਦੋਵੇਂ ਬੇਟੇ ਜਿਹੜੇ ਉਹ ਨਿਊਜ਼ੀਲੈਂਡ ਆ, ਤੇ ਵੱਡੇ ਬੇਟੇ ਦੀ ਮੈਰਿਜ ਹੋ ਗਈ, ਇਹਨਾਂ ਦੀ ਨੂੰਹ ਵੀ ਨਿਊਜ਼ੀਲੈਂਡ ਆ।
ਹਾਂਜੀ ਹਾਂਜੀ। ਨਿਊਜ਼ੀਲੈਂਡ।
ਤੇ ਇਹ ਵੀ ਤਾਂ ਹੀ ਗਏ ਸੀਗੇ, ਚਾਰ ਪੰਜ ਮਹੀਨੇ ਰਹਿ ਆਏ ਆ, ਤੇ ਹੁਣ ਸ਼ਾਇਦ ਫੇਰ ਇਹਨਾਂ ਦਾ ਛੇਤੀ ਕੰਮ ਬਣ ਜੇ। ਤੇ ਹਾਂਜੀ ਹਾਂਜੀ।
ਛੇਤੀ ਚੱਕਰ ਲੱਗਣਾ ਫੇਰ ਮੇਰਾ। ਉਹ ਤੇ ਬੁਲਾ ਰਹੇ ਆ ਮੈਨੂੰ ਹੁਣੇ ਹੀ ਕਿ ਛੇਤੀ ਆਓ ਮੰਮੀ। ਮੈਂ ਕਿਹਾ ਨਹੀਂ ਯਾਰ, ਕੀ ਹੁਣ ਸਰਦੀਆਂ ਇੱਥੇ ਮੈਂ ਕੱਢ ਕੇ ਆਉਂਗੀ।
ਹਾਂਜੀ।
ਸਾਰਿਆਂ ਭੈਣ ਭਰਾਵਾਂ 'ਚ ਰਹਿਣ ਨੂੰ ਜੀ ਕਰਦਾ ਤੇ ਹੁਣ ਮੈਂ ਪੰਜਾਬ ਆਈ ਆ, ਇਸ ਕਰਕੇ ਮੈਂ ਸਾਰਿਆਂ ਵਿੱਚ ਇੰਜੋਏ ਕਰਨ ਡਈ ਆ।
ਨਹੀਂ ਨਹੀਂ ਯਾਰ, ਵਾਕਿਆ ਸਹੀ ਗੱਲ ਵਾ। ਬਿਲਕੁਲ ਬਿਲਕੁਲ ਸਹੀ ਗੱਲ ਆ।
ਇੰਜੋਏ ਕਰਨ ਡਏ ਆ।
ਤੇ ਮੈਨੂੰ ਵਧੀਆ ਲੱਗੀ ਇਹਨਾਂ ਦੀ ਵੀਡੀਓ ਵੀ ਬਣਦੀ।
ਤੇ ਹਾਂ,
ਤੇ ਮੈਨੂੰ ਕਹਿੰਦੇ ਭੂਆ ਜੀ ਚਲੋ ਤੁਹਾਡਾ ਸੀਨ ਲੈਨੇ ਆ, ਤੇ ਮੈਂ ਕਿਹਾ ਜ਼ਰੂਰ, ਮੋਸਟ welcome.
ਆਪਾਂ ਸੀਨ ਲਿਆ ਤੇ ਤੁਸੀਂ ਸਾਰੇ ਭੈਣ ਭਰਾਵਾਂ ਨੇ ਇੰਨਾ ਜ਼ਿਆਦਾ ਪਿਆਰ ਦਿੱਤਾ ਕਿ ਮੈਂ ਦੱਸ ਨਹੀਂ ਸਕਦੀ ਹਾਂ। ਤੇ ਬਾਕੀ ਸਾਰੇ ਜਣੇ ਪੁੱਛਦੇ ਸੀ ਭੂਆ ਜੀ ਦੇ ਵਾਲ ਵਾਵਾ ਲੰਮੇ ਲੱਗਦੇ ਆ, ਵੇਖਿਓ ਸੱਚੀ ਮੁੱਚੀ ਵਾਲ ਬੜੇ ਲੰਮੇ ਆ।
ਨਹੀਂ, ਵਾਕਿਆ ਹੀ ਬੜੇ ਲੰਮੇ ਆ।
ਆ ਵੇਖੋ।
ਆ ਮੇਰੇ ਝੰਡਾ ਪੈਂਦੇ।
ਅਜੇ ਤੇ ਮੇਰੇ ਅੱਧੇ ਵਾਲ ਰਹਿ ਗਏ ਆ ਜੀ। ਹਾਂ, ਬ- ਬਹੁਤ ਭਾਰੇ ਸੀਗੇ।
ਹਾਂ, ਇਹਨਾਂ ਦੇ ਵਾਲ ਵਾਕਿਆ ਬੜੇ ਲੰਮੇ ਆ।
ਵਿਆਹ ਤੋਂ ਬਾਅਦ, ਮੈਰਿਜ ਤੋਂ ਬਾਅਦ ਕਾਫੀ ਮੇਰੇ ਵਾਲ ਹੌਲੇ ਹੋ ਗਏ ਆ।
ਹਾਂ।
ਤੇ ਤੁਸੀਂ ਜੂੜਾ ਮੇਰਾ ਵੇਖ ਕੇ ਹੀ ਅੰਦਾਜ਼ਾ ਲਾ ਲਿਆ ਸਾਰਿਆਂ ਨੇ ਕਿ ਭੂਆ ਜੀ ਦੇ ਵਾਲ ਕਾਫੀ ਨੇ।
ਸਹੀ ਗੱਲ ਆ ਵਾਕਿਆ।
ਕੋਈ ਹਾਂ।
ਤੁਸੀਂ ਤੁਹਾਡਾ ਆਈਡੀਆ ਬਹੁਤ ਮਤਲਬ ਠੀਕ ਸੀਗਾ ਤੇ ਵਾਕਿਆ ਮੇਰੇ ਵਾਲ ਲੰਬੇ ਨੇ।
ਠੀਕ ਆ।
ਜਿਹੜਾ ਵੀ ਵੇਂਦਾ ਉਹ ਕਹਿੰਦੇ ਤੁਹਾਡੇ ਵਾਲ ਬੜੇ ਪਿਆਰੇ ਆ।
ਹਾਂ।
ਹਾਂ,
thank you so ਮੱਚ ਸਾਰਿਆਂ ਦਾ।
ਹਾਂਜੀ। ਤੇ ਬਾਕੀ ਜਿਹੜੀ ਹੁਣ ਦਲਜੀਤ ਸਾਡੀ ਵੀਡੀਓ ਚੱਲਣ ਡਈ ਆ, ਹਾਂਜੀ ਹਨਾ, ਵੀ ਰੱਖੜੀ ਤੇ ਗਰੀਬ ਭਰਾ ਦੀ ਮਜਬੂਰੀ,
ਹਾਂ
ਹਾਂਜੀ ਹਾਂਜੀ।
ਤੇ ਬੜਾ ਪਿਆਰ ਦੇਣ ਡੇ ਆ ਸਾਰੇ ਜਾਣੇ।
ਹਾਂਜੀ ਹਾਂਜੀ।
ਤੇ ਦਲਜੀਤ ਦਾ ਰੋਲ ਵੀ ਸਾਰੇ ਕਹਿੰਦੇ ਆ ਵੀ ਬਹੁਤ ਵਧੀਆ ਵਾ, ਸਨੀ ਤੇ ਦਲਜੀਤ ਬਹੁਤ ਨਾਈਸ ਆ, ਬਹੁਤ ਪਿਆਰ ਦੇਣ ਡੇ ਤੁਸੀਂ ਦੋਵਾਂ ਜਾਣਿਆਂ ਨੂੰ। ਇਹ ਅਸਲ ਲਾਈਫ ਵਿੱਚ ਵੀ ਇੰਨੇ ਹੀ ਨਾਈਸ ਵਾ, ਕਿਉਂ ਭਾਈ?
ਹਾਂ, ਰੀਅਲ ਰੀਅਲ ਵਿੱਚ ਹੀ ਬਹੁਤ ਨਾਈਸ ਨੇ।
ਹਾਂ, ਬਹੁਤ
ਨਹੀਂ, ਸਹੀ ਗੱਲ ਆ।
ਹਾਂ, ਬਹੁਤ ਨਾਈਸ ਨੇ।
ਨਾਈਸ ਵਾ ਇਹ।
ਮਤਲਬ ਜਿੰਨੀ ਕੁ ਸਿਫਤ ਕੀਤੀ ਜਾਏ ਓਨੀ ਕੁ ਥੋੜੀ
ਤੇ
ਓਨੀ ਥੋੜੀ ਹੈ ਜੀ,
ਥੋੜੀ ਵਾਕਿਆ, ਇਹ ਤੇ ਇਹ
ਉਹਨੀ ਥੋੜੀ ਆ।
ਓਨੀ ਥੋੜੀ ਆ।
ਹਾਂ, ਮੈਂ ਪਹਿਲਾਂ ਵੀ ਦੱਸਿਆ ਸੀ ਕਿ ਮੇਰੀ ਭਰਜਾਈ ਆ, ਹਨਾ।
ਮੰਨਣ ਵਾਲੀ ਗੱਲ ਆ।
ਤੇ ਸਾਨੂੰ ਹਨਾ ਕਦੀ ਨਹੀਂ ਹਨਾ ਮਹਿਸੂਸ ਹੋਇਆ ਕਿ ਜਾਂ
ਸਭ
ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਕਿੱਦਾਂ ਵਾ, ਹਾਂ ਤੇ ਲੱਗਦਾ ਕਿ ਜਿੱਦਾਂ ਭੈਣਾਂ ਵਾਂਗੂ ਪਿਆਰ ਵਾ।
ਬਾਕੀ ਗੱਲ ਜੀਵਨ ਇੱਕ ਹੋਰ ਵਾ, ਇੱਥੇ ਲੋਕੀ ਘਰ ਨਹੀਂ ਰੋਟੀ ਪਕਾਉਂਦੇ ਹਨ, ਰੋਟੀ ਪਕਾ ਕੇ ਨਾਲ ਬੰਨ੍ਹਦੀ ਵੀ ਆ
ਹਾਂ, ਦੇ ਵੀ ਦਿੰਦੀ ਆ।
ਵੀ ਜਾ ਕੇ ਤੁਸੀਂ ਕੀ ਕਰੋਗੇ।
ਜਾ ਕੇ ਤੁਹਾਨੂੰ ਨਹੀਂ ਨਹੀਂ ਇੱਥੇ ਵੀ ਬਹਿ ਕੇ ਖਾਓ ਤਾਜ਼ੀਆਂ
ਹਾਂ,
ਹਾਂਜੀ ਹਾਂਜੀ, ਘਰ
ਤਾਜ਼ੀਆਂ, ਤੇ ਘਰ ਜਾ ਕੇ ਵੀ ਤੁਹਾਨੂੰ ਬਣਾਉਣੀ ਨਾ
ਘਰ ਜਾ ਕੇ ਵੀ
ਜਾ ਕੇ ਖਾਓ,
ਪਵੇ,
ਖਾਓ।
ਇਹ ਗੱਲ ਹੈਗੀ।
ਹਾਂ,
ਤੇ ਜਾ ਕੇ ਖਾਓ ਤੇ ਆਰਾਮ ਕਰੋ, ਰੈਸਟ ਕਰੋ।
ਬਿਲਕੁਲ ਬਿਲਕੁਲ।
ਆਰਾਮ ਕਰੋ, ਸਹੀ ਗੱਲ ਆ।
ਮੇਰੀਆਂ ਦੋ ਭਤੀਜੇ ਨੌ ਨੇ, ਦੋ ਭਤੀਜੇ ਨੇ, ਦੋ ਭਤੀਆਂ ਨੌ ਨੇ।
ਹਾਂ।
ਇੱਕ ਇੰਗਲੈਂਡ ਆ, ਉਹ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵਾ।
ਹਾਂਜੀ।
ਹਾਂਜੀ,
ਵੱਡਾ ਬੇਟਾ ਇੰਗਲੈਂਡ ਆ, ਉਹਨਾਂ ਦੀ ਵਾਈਫ, ਉਹਨਾਂ ਦੇ ਬੱਚੇ ਉਹਨਾਂ ਦੇ ਉੱਥੇ ਨਾਲ ਹੀ ਨੇ, ਤੇ ਬਹੁਤ ਵਧੀਆ ਫੈਮਿਲੀ ਉਹ ਵੀ ਬੜੀ ਪਿਆਰੀ।
ਹਾਂ। ਹਾਂ, ਉਹ ਵੀ ਬੜੇ ਵਧੀਆ, ਬੜੇ ਪਿਆਰੇ ਆ।
ਦਲਜੀਤ ਵੀ ਇਹ ਵੀ ਇੰਗਲੈਂਡ ਹੀ ਆ, ਆਲ ਦੁਆਲੇ ਇੰਗਲੈਂਡ ਹੀ ਬਣਿਆ ਵਾ, ਨਹਿਰਾਂ ਸੂਏ ਲਾਗੇ ਸਭ ਕੁਛ।
ਇਹ ਛੋਟੀ ਛੋਟਾ ਸਨੀ, ਤੁਹਾਡਾ ਆਪਣਾ ਪਿਆਰਾ ਸਨੀ, ਉਹਨਾਂ ਦੀ ਵਾਈਫ ਇਹ ਭਤੀਜਾ ਨੌ ਮੇਰੀ, ਤੇ ਬਹੁਤ ਪਿਆਰੇ ਬੱਚੇ ਨੇ।
ਛੋਟਾ ਸਨੀ ਆ, ਹਾਂਜੀ। ਹਾਂ। ਹਾਂਜੀ। ਤੇ ਹਾਂਜੀ।
ਇੱਥੇ ਆਣ ਕੇ ਬਹੁਤ ਹੀ ਇੰਜੋਏ ਕਰਦੇ ਆ।
ਹੂੰ ਹੂੰ।
ਸਾਡਾ ਬਚਪਨ ਇੱਥੇ ਬੀਤਿਆ ਵਾ, ਅਸੀਂ ਇਕੱਠੇ ਵੱਡੇ ਹੋਏ ਆ,
ਸਹੀ ਗੱਲ ਆ।
ਸਹੀ ਗੱਲ ਆ।
ਪਲੇ ਆ ਇਕੱਠੀਆਂ। ਸਾਡਾ ਕੋਈ ਜ਼ਿਆਦਾ ਫਰਕ ਨਹੀਂਗਾ ਉਮਰ ਵਿੱਚ ਹੀ, ਸਾਡਾ ਜ਼ਿਆਦਾ ਫਰਕ ਨਹੀਂ।
ਬੜਾ।
ਸਭ ਤੋਂ ਵੱਡੀ ਭਤੀਜੀ ਆ, ਮੇਰੇ ਤੋਂ ਸ਼ਾਇਦ ਚਾਰ ਪੰਜ ਛੇ ਛੇ ਕੁ ਸਾਲ ਵੱਡੀ ਹੋਣੀ ਹੈ, ਛੋਟੀ ਹੋਣੀ ਹੈ ਮਤਲਬ, ਸੌਰੀ, ਹਾਂ ਛੇ ਸਾਲ ਛੋਟੀ ਹੋਣੀ ਆ।
ਹਾਂਜੀ। ਇਹ ਹਾਂ, ਛੋਟੀ ਹੋਣੀ ਆ, ਹਾਂ।
ਅਸੀਂ ਇੱਕੋ ਜਿਹੇ ਲੱਗਦੇ ਆ, ਤੇ ਸਾਡਾ ਮਤਲਬ ਲੱਗਾ ਹੀ ਨਹੀਂ ਸਾਨੂੰ ਕਿ ਅਸੀਂ ਭੂਆ ਭਤੀਜੀਆਂ ਕਿ ਜਾਂ ਭੈਣਾਂ ਭੈਣਾਂ।
ਹਾਂਜੀ ਹਾਂਜੀ। ਇਹ ਭੂਆ ਜੀ ਨਾ ਸਾਰਿਆਂ ਤੋਂ ਛੋਟੇ ਆ।
ਮੈਂ ਸਾਰਿਆਂ ਤੋਂ ਛੋਟੀ ਆ,
ਇਹ ਸਾਰਿਆਂ ਤੋਂ ਛੋਟੇ ਆ।
ਨਹੀਂ, ਮੈਂ ਤੇ ਦੂਲ ਮੈਂ ਤੇ
ਕਿਉਂਕਿ ਮੇਰੇ ਵੱਡੇ ਭੈਣ ਭਰਾ ਸਾਰੇ ਵੱਡੇ ਵੱਡੇ ਨੇ।
ਹਾਂਜੀ।
ਦੂਲਾ ਨੰਗਲ ਵਾਲਿਆਂ ਨੂੰ ਸਮਝਦਾ ਨਿੱਕੀ ਤੁਹਾਡੇ
ਨਹੀਂ, ਉਹ ਮੇਰੇ ਤੋਂ ਵੱਡੇ ਨੇ।
ਨਹੀਂ, ਉਹ ਵੱਡੇ ਆ,
ਹਾਂ, ਉਹ ਵੱਡੇ ਆ।
ਵੱਡੇ ਤੁਹਾਡੇ।
ਸਾਰਿਆਂ ਤੋਂ
ਅੱਛਾ ਅੱਛਾ।
ਸਭ ਤੋਂ ਛੋਟੀ ਮੈਂ ਹੀ ਆ।
ਛੋਟੇ ਭੂਆ ਜੀ ਆ।
ਤੇ ਕਲੇਰਾਂ ਵਾਲੇ?
ਉਹ ਤੀਜੇ ਨੰਬਰ ਤੇ, ਚੌਥੇ ਨੰਬਰ ਤੇ।
ਕਲੇਰਾਂ ਵਾਲੇ ਤੀਜੇ ਨੰਬਰ ਤੇ ਆ।
ਅੱਛਾ ਅੱਛਾ,
ਪਹਿਲੇ ਨੰਬਰ ਤੇ
ਸਭ ਤੋਂ
ਹਾਂ,
ਉਹ ਭੈਣ ਜੀ
ਵੱਡੇ ਮਿੱਤੀ
ਆਪਣਾ ਉੱਥੋਂ ਵਾਲੇ ਘੁਮਾਣ
ਕਮਾਨ ਪੰਡੋਰੀ ਵਾਲੇ, ਦੂਜੇ
ਵੱਡੇ ਭੂਆ ਜੀ।
ਵਾਲੇ, ਘੁਮਾਣ।
ਨੰਬਰ ਤੇ ਸੁੱਖ ਭੈਣ ਜੀ ਜਿਹੜੇ ਕੈਨੇਡਾ ਨੇ, ਉਹ ਵੀ
ਹਾਂਜੀ ਹਾਂਜੀ,
ਹਾਂ।
ਆ ਰਹੇ ਆ ਕੱਲ ਨੂੰ
ਹਾਂਜੀ,
ਹਾਂ ਹਾਂ
ਇੰਡੀਆ। ਉਸ ਤੋਂ ਹਾਂਜੀ ਉਹਨਾਂ ਨਾਲ ਵੀ ਮਿਲਾਵਾਂਗੇ।
ਮਿਲਾਵਾਂਗੇ ਤੁਹਾਨੂੰ ਸਾਰਿਆਂ ਨੂੰ ਉਹਨਾਂ ਨਾਲ ਵੀ।
ਉਸ ਤੋਂ ਤੀਸਰੇ ਨੰਬਰ ਤੇ ਮੇਰੇ ਵੀਰ ਜੀ
ਹਾਂ।
ਹਾਂ,
ਨੇ ਜਿਨ੍ਹਾਂ ਦੀ ਬੇਟੀ ਆ,
ਹਾਂਜੀ।
ਹਾਂਜੀ
ਤੇ ਚੌਥੇ ਨੰਬਰ ਤੇ ਭੈਣ ਜੀ ਕਲੇਰਾਂ ਵਾਲੇ, ਚੌਥੇ ਨੰਬਰ ਤੇ ਭੈਣ ਜੀ ਰਾਣੀ ਬਲਜੀਤ ਉਹਨਾਂ ਦਾ ਨਾਮ ਆ, ਉਹ ਦੁਲਾ ਨੰਗਲ ਨੇ,
ਕਲੇਰਾਂ ਵਾਲੇ, ਹਾਂ। ਦੁੱਲਾ ਨੰਗਲ, ਹਾਂਜੀ।
ਹਾਂਜੀ,
ਤੇ ਸਭ ਤੋਂ ਛੋਟੀ ਰਾਜਵੀਰ ਤੁਹਾਡੀ ਪਿਆਰੀ।
ਰਾਜਵੀਰ
ਸਹੀ ਗੱਲ ਹੈ। ਭੂਆ
ਭੂਆ ਜੀ ਦਾ ਨਾਂ ਜੇ ਰਾਜਵੀਰ।
ਭੂਆ ਜੀ ਦਾ ਨਾਂ ਰਾਜਵੀਰ।
ਰਾਜਵੀਰ ਵੇਖੀ ਡੇਗਣਾ ਵੀ।
ਹਾਂਜੀ। ਤੇ ਜਿੰਨਾ ਪਿਆਰ ਤੁਸੀਂ ਦਿੱਤਾ ਵਾ ਨਾ, ਮੈਂ ਤਾਂ ਕਹਿੰਦੀ ਆ ਵੀ ਹੋਰ ਵੱਧ ਤੋਂ ਵੱਧ ਪਿਆਰ ਦਿਓ ਤੇ ਅਸੀਂ ਹੋਰ ਸਾਨੂੰ ਖੁਸ਼ੀ ਹੁੰਦੀ ਆ ਹਨਾ, ਹੋਰ ਵਧੀਆ ਕੰਮ ਕਰਨ ਨੂੰ ਦਿਲ ਕਰਦਾ ਵਾ।
ਜ਼ਰੂਰ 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 ਜ਼ਰੂਰ।
ਹਾਂ, ਤੇ ਬਾਕੀ ਇਹ ਆ
ਦੂਜੀ ਵੀਡੀਓ ਜਿਹੜੀ ਉਹ ਕਿਹੜੀ ਭਲਾ ਵਲੋਗ ਤੇ, ਵਲੋਗ ਤੇ ਕਿਹੜੀ ਹੁੰਦੀ ਮਾਮੀ ਦੇ ਪੁਆੜੇ, ਉਹਨੂੰ ਵੀ ਬੜਾ ਪਿਆਰ ਮਿਲ ਰਿਹਾ ਜੀ।
ਦੂਜੀ ਕਿਹੜੀ? ਮਾਮੀ ਦੇ ਪਵਾੜੇ, ਉਹਨੂੰ ਬੜਾ ਪਿਆਰ ਕਰਨ ਡਏ ਆ ਸਾਰੇ।
ਹਾਂ ਸਹੀ ਗੱਲ ਆ।
ਹਾਂ, ਤੇ ਬਾਕੀ ਇਹ ਆ ਕਿ ਉਹ ਸਾਡੀ ਅਲੱਗ ਬਣਦੀ ਉੱਥੇ ਆ ਸਾਡੀ ਹਨਾ, ਸੁਖਜਿੰਦਰ ਰਮਨ ਹੋਣਾ ਨਾਲ, ਤੇ ਇਹ ਸਾਡੀ ਫੈਮਿਲੀ ਜਿਹੜੀ ਇੱਥੇ ਸਾਡੀ ਅਲੱਗ, ਉੱਥੇ ਸਾਡੀ ਅਲੱਗ, ਸਾਡੇ ਦੋਵੇਂ ਮਤਲਬ ਵੀਡੀਓ ਚ ਅਲੱਗ ਅਲੱਗ ਅਸੀਂ ਡਏ ਆ ਕੰਮ ਕਰਨ।
ਹਾਂਜੀ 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 ਹਾਂਜੀ।
ਕਾਫੀ ਵਧੀਆ ਟਾਈਮ ਇਹਨਾਂ ਦਾ ਸਪੈਂਡ ਹੋ ਰਿਹਾ ਵਾ ਸਾਰਿਆਂ ਦੇ ਨਾਲ, ਵਧੀਆ ਟਾਈਮ ਪਾਸ ਹੋ ਰਿਹਾ ਇਹਨਾਂ ਦਾ, ਤੇ
ਤੇ ਹਾਂਜੀ ਹਾਂਜੀ ਹਾਂਜੀ, ਬੜਾ ਵਧੀਆ, ਬੜਾ ਮਜ਼ਾ ਆਉਂਦਾ
ਆਂਟੀ
ਨਾਲੇ
ਵਾ।
ਪਹਿਲੋਂ ਤੇ ਘਰੇ ਹੀ ਨਾ,
ਚਲੋ ਹਾਂਜੀ
ਹੂੰ
ਘਰ ਕੀ ਕਰਨਾ ਵੀ ਕੰਮ ਧੰਦਾ ਬਾਹਰ ਦਾ ਕਰਕੇ ਸਾਰੀ ਦਿਹਾੜੀ ਘਰੇ, ਇਹਨਾਂ ਸਕੂਲੇ ਚੱਲ ਜਾਣਾ
ਹਾਂ ਫਿਰ ਵਿਹਲੇ ਹੀ। ਹਾਂ,
ਹੂੰ ਹੂੰ।
ਤੇ ਮੁੜ ਕੇ ਕਦੀ ਉੱਥੇ ਖਲੋ।
ਹੁਣ ਇੱਕਦਮ ਅੰਦਰੋਂ ਉਤਸ਼ਾਹ ਜਿਹਾ ਤੁਹਾਨੂੰ ਹੁੰਦਾ ਆ ਕਿ ਹੁਣ ਫਟਾਫਟ ਕੰਮ ਸੰਭਾਲ ਲਈਏ, ਕਰ ਲਈਏ, ਮੁੜ ਕੇ ਵੀਡੀਓ ਬਣਾਉਣੀ ਆ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਬਸ ਖਿੱਚ ਹੁੰਦੀ ਹੈ ਇੱਕ ਵੀ ਅਸੀਂ ਹੁਣ
ਖਿੱਚ ਹੁੰਦੀ ਆ।
ਹੁਣ ਇਹ ਆ ਵੀ ਸਾਡੀ ਖੇਤੀਬਾੜੀ ਦਾ ਵੀ
ਕਰਨਾ ਵਾ।
ਇਸੇ ਬਹਾਨੇ ਆਪੋ ਵਿੱਚ
ਥੋੜਾ ਜਿਹਾ ਫਰਕ
ਤੇ
ਮਿਲ
ਪੈ ਗਿਆ।
ਰਾਤ ਨੂੰ ਜੀਵਨ ਜੋ ਸੋਚਦੀ ਰਹਿੰਦੀ ਹੋਣੀ ਆ ਤੇ ਸਵੇਰ ਨੂੰ ਵੀਡੀਓ ਵਿੱਚ ਮੈਂ ਕਿਹੜੀ ਮਤਲਬ ਕਲਿੱਪ ਕਰਨੀ ਆ, ਕੀ ਕਰਨਾ ਵਾ,
ਲੈਨੇ ਆ, ਆਹੋ ਸਹੀ ਗੱਲ ਆ।
ਸ਼ੈਤਾਨੀ ਕਰਨੀ।
ਇਹ ਦਿਮਾਗ 'ਚ ਮੈਨੂੰ ਨਹੀਂ ਲੱਗਦਾ ਇਹ ਸੌਂਦੀ ਹੋਵੇ।
ਇਹ ਵਾਕ ਮੈਂ ਹਾਂ ਆਂਟੀ ਜੀ, ਇਹ ਇੰਨੀ ਖੂਬੀ ਹੁੰਦੀ ਆ ਵੀ ਇਹਨੂੰ ਆਵਾਜ਼ ਮਾਰ ਕੇ ਮੁੜ ਕੇ ਜਾ ਕੇ ਹਿਲਾਉਣਾ ਪੈਂਦਾ। ਉਹ ਗੱਲ ਸੁਣ ਮੇਰੀ।
ਹਾਂ, ਨਹੀਂ ਨਹੀਂ, ਮੈਨੂੰ ਮੈਨੂੰ ਮੈਂ ਆਪ ਸੋਚਦੀ ਆ, ਸਮਝਦੀ ਆ ਵੀ ਇਹਨੂੰ ਰਾਤ ਨੀਂਦ ਨਹੀਂ ਆਉਂਦੀ ਹੋਣੀ, ਇਹ ਰਾਤ ਸੁੱਤੀ ਪਈ ਵੀ ਸੋਚਦੀ ਰਹਿੰਦੀ ਹੋਣੀ ਆ ਵੀ ਸਵੇਰੇ ਮੈਂ ਕਿਹੜਾ ਸੀਨ ਕਰਨਾ।
ਹਾਂ,
ਹਾਂਜੀ, ਵਾਕਿਆ ਗੱਲ ਸੱਚੀ ਜੇ।
ਬਸ ਦਿਮਾਗ ਵਿੱਚ ਇਹਦੇ ਇਹੋ ਚੱਲਦਾ ਰਹਿੰਦਾ ਹੈ
ਹੂੰ, ਇਹੋ ਚੀਜ਼ਾਂ
ਬਾਕੀ ਗੱਲ
ਸੁੱਤਿਆਂ ਪਿਆ।
ਆਉਂਦੀਆਂ ਰਹਿੰਦੀਆਂ ਵਾ। ਹਾਂ।
ਇਹਦੀ ਹੋਰ ਵੀ ਗੱਲ ਹੈ, ਬਾਹਰੋਂ ਵੀ ਗੱਲਾਂ ਥੋੜ੍ਹੀ ਬਹੁਤੀਆਂ ਕੈਚ ਕਰ ਲੈਂਦੀ ਹੈ, ਇੱਕ ਦਿਨ ਤੁਰਦੇ ਫਿਰਦੇ ਜਿੱਦਾਂ ਕੋਈ ਚੰਗੀ ਗੱਲਬਾਤ, ਹਾਂ ਟਾਈਮ ਹੋ ਗਿਆ,
ਹਾਂ, ਨਾਲ ਹੁਣ ਕਾਫੀ ਟਾਈਮ ਹੋ ਗਿਆ ਇਹ ਕੰਮ
ਹਾਂਜੀ
ਹਾਂ
ਕਰਦਿਆਂ ਨੂੰ, ਫਿਰ
ਹਾਂਜੀ।
ਤੇ ਉਹਦੇ ਕਰਕੇ ਫਿਰ ਸਾਰਾ ਹੀ
ਬੰਦਾ ਆਪਣੇ ਆਪ ਹੀ ਐਕਸੈਪਟ ਹੋ ਜਾਂਦਾ।
ਹਾਂ, ਤਿੰਨ ਸਾਲ ਹੋ ਚਲੇ ਆ।
ਵਧੀਆ ਕਰ।
ਸਾਨੂੰ ਮਤਲਬ ਇਹ ਲਾਈਨ ਵਿੱਚ ਆਇਆ ਨੂੰ।
ਹਾਂ।
ਤੇ ਬਾਕੀ ਇਹ ਭੂਆ ਜੀ ਦਾ ਬੇਟਾ ਵਾ ਹਰਪ੍ਰੀਤ, ਉਹਨੇ ਵੀ ਆਪਣਾ ਚੈਨਲ ਬਣਾਇਆ ਵਾ।
ਠੀਕ ਹੈ, ਠੀਕ ਹੈ।
ਇੰਗਲੈਂਡ ਵਾ,
ਹਾਂਜੀ ਹਾਂਜੀ,
ਉਹ sorry, New Zealand.
ਇਹ ਦੂਜਾ New Zealand ਆ, ਤੇ ਉਹਨਾਂ ਨੇ ਵੀ ਆਪਣਾ ਚੈਨਲ ਬਣਾਇਆ ਵਾ।
ਨਿਊਜ਼ੀਲੈਂਡ।
ਕੀ ਨਾ ਚੈਨਲ ਦਾ ਭਲਾ? Harpreet Deep and Sandeep ਤੇ ਕੀ ਸੀਗਾ?
Deep and Deep ਪ੍ਰੀਤ ਨਹੀਂ, Happy, Happy and Deep Randhawa.
ਪ੍ਰੀਤ Happy Happy and Deep Randhawa.
ਹਾਂਜੀ,
ਤੇ ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਉਹਨਾਂ ਦੇ ਨੂੰ ਵੀ, ਤੇ ਪਿਆਰ ਦਿਓ ਉਹਨਾਂ ਨੂੰ ਵੀ। ਉਹ ਵੀ ਆਪਣੇ ਵਲੌਗ ਪਾਉਂਦੇ ਆ ਉੱਥੋਂ, ਜਿੱਦਾਂ ਜਿੱਦਾਂ ਮਤਲਬ ਬਾਹਰ ਘੁੰਮਣ ਫਿਰਨ ਜਾਂਦੇ ਆ, ਕੁਝ ਬਣਾਉਂਦੇ ਆ, ਉਹ ਵੀ ਆਪਣੇ ਵਲੌਗ ਪਾਉਂਦੇ ਰਹਿੰਦੇ ਆ।
ਮੈਂ ਕਿਹਾ ਦਲਜੀਤ ਨਾ ਤੁਸੀਂ ਕੋਈ ਪੇਸ਼ ਕਰੋ।
ਉਹ ਸਾਡੇ ਸੁਣ ਡਈ ਆ
ਤੇ ਆਹ ਵਾ ਸਾਡਾ ਨਿੱਕਾ ਜਿਹਾ ਪੰਥ,
ਇਹ ਪੰਥ ਸਿੰਘ ਜੀ ਸਾਡਾ।
ਭੂਆ। ਨਹੀਂ ਨਹੀਂ, ਭੂਆ ਭਤੀਜੀ ਕੁਝ ਬੋਲਣ ਦੇਣ ਤਾਂ ਵਿਚਾਰੀ ਬੋਲੇ।
ਆਈ ਆਈ ਆਈ
ਵਿਚਾਰੀ ਬੋਲੇ, ਸਾਰਿਆਂ ਨੇ ਕਹਿਣਾ ਭੂਆ ਭਤੀਜੀ ਦੇ ਬਾਰੇ ਆਉਣ ਦਿੰਦੀਆਂ।
ਆ ਤੇਰੀ ਪੱਪਲ ਕਿੱਥੇ ਆ? ਭੱਜ।
ਭੂਆ ਭਤੀਜੀ ਤੇ ਕੋ ਪੜੋਲੇ ਦਾ ਬੀ।
ਇੱਕੋ ਪੜਲ ਲੱਗੀ ਆ, ਸਹੀ ਗੱਲ ਵਾ।
ਚਲੋ ਜੀ, ਬੜਾ ਚੰਗਾ ਲੱਗਾ। ਹਾਂ ਬਿਲਕੁਲ
ਪਰਮਾਤਮਾ ਇਦਾਂ ਹੀ ਸਾਡਾ ਪਿਆਰ ਬਣਾਈ ਰੱਖੇ
ਬਸ ਜੀ ਬਸ।
ਬਿਲਕੁਲ ਸਹੀ ਗੱਲ ਆ।
ਹਨਾ। ਤੇ ਚਲੋ ਅਸੀਂ
ਹਾਂ ਆ ਗਿਆ ਬਸ, ਠੀਕ ਆ।
ਚਲੋ ਜੀ, ਇਦਾਂ ਹੀ ਮਿਲਦੇ ਰਵਾਂਗੇ ਤੁਹਾਨੂੰ।
ਇੱਥੇ ਆਉਂਦੇ ਆ ਹਨਾ, ਹਾਂਜੀ, ਤੇ
ਚੰਗਾ ਜੀ,
ਉਧਰ ਮੂੰਹ ਕਰ,
ਇੱਥੇ ਆਉਂਦੇ ਆ ਤੇ ਕਿੰਨਾ ਵਧੀਆ ਲੱਗਦਾ ਵਾ ਨਾ,
ਬਹੁਤ ਵਧੀਆ, ਬਹੁਤ ਵਧੀਆ।
ਇੱਧਰ ਨੂੰ
ਸਾਰਿਆਂ ਜਾਣੇ ਮਿਲ ਲਈਦਾ।
ਹਾਂਜੀ,
ਤੇ ਇੱਕ ਘਾਟ ਮਹਿਸੂਸ ਹੁੰਦੀ ਆ ਜਿਹੜਾ ਵੀਰ ਇੰਗਲੈਂਡ ਵਾ,
ਹਾਂ
ਹਾਂ, ਦੂਰ ਨੇ ਸਾਡੇ ਤੋਂ
ਤੇ ਉਹਨਾਂ ਦੀ ਵੀ ਘਾਟ ਬੱਚਿਆਂ ਦੀ ਮਹਿਸੂਸ ਹੁੰਦੀ ਜਦੋਂ ਆਉਂਦੇ ਆ ਹਨਾ।
ਜ਼ਰੂਰ।
ਤੇ ਪਰ ਚਲੋ ਆਪਣੀਆਂ ਕਮਾਈਆਂ ਕਰਨ ਵਾਸਤੇ ਜਾਣਾ ਪੈਂਦਾ ਵਾ।
ਰੌਣਕ ਰੌਣਕ ਬੜੀ ਸੀ ਉਹਨਾਂ ਨਾਲ ਘਰ। ਜਾਣਾ ਪੈਂਦਾ।
ਨਹੀਂ ਜਾਣਾ ਪੈਂਦਾ, ਇਹ ਤੇ ਕਾਹਦੀ ਗੱਲ ਆ।
ਹਾਂ, ਰੌਣਕ ਬੜੀ ਬੱਚਿਆਂ ਨਾਲ।
ਆਪਣੇ ਆਪ ਹੀ ਡਿਸੀਜਨ ਲੈਂਦੇ ਨੇ ਬੱਚੇ, ਹੁਣ ਸਾਡੇ ਤੋਂ ਦੂਰ ਬੈਠੇ ਨੇ ਸਾਰੇ, ਕੀ ਕੀਤਾ ਜਾਵੇ।
ਹਾਂ ਹਾਂਜੀ ਹਾਂਜੀ ਹਾਂ ਹਾਂ ਤਰੱਕੀਆਂ ਬਖਸ਼ੇ ਉਹਨਾਂ ਨੂੰ।
ਚਲੋ ਕੋਈ ਨਹੀਂ, ਮਾਲਕ ਉਹਨਾਂ ਦੀ ਉੱਥੇ ਹੀ ਤਰੱਕੀਆਂ ਬਖਸ਼ੇ ਉਹਨਾਂ ਨੂੰ,
ਹਾਂ
ਵੇਖੋ ਜੀ, ਜਿੱਥੋਂ ਦਾ ਦਾਣਾ
ਅੰਗ ਸੰਗ ਰਹੇ ਮਾਲਕ
ਹਾਂ ਹਾਂ
ਪਾਣੀ ਲਿਖਿਆ ਕਰਮਾਂ 'ਚ ਖਾਣਾ ਹੀ ਪੈਣਾ ਵਾ।
ਉਹਨਾਂ ਦੇ। ਹਾਂਜੀ ਹਾਂਜੀ, ਬਸ
ਹਾਂਜੀ,
ਹਾਂ, ਸਭ ਤੋਂ ਵੱਡੀ ਗੱਲ ਇਹ ਆ।
ਬਸ, ਜਿੱਥੇ ਲਿਖਿਆ ਕੋਈ ਰੋਕ ਨਹੀਂ ਸਕਦਾ,
ਇਹ ਆ ਕਿ ਜਿੱਥੇ ਜਿੱਥੇ ਮਾਲਕ ਨੇ ਲਿਖਿਆ।
ਹਾਂਜੀ ਹਾਂਜੀ, ਅਸੀਂ ਤਾਂ ਕਹਿੰਦੇ ਜਿੱਥੇ ਕਿਤੇ ਸਾਡੇ ਭੈਣ ਭਰਾ ਹੈਗੇ ਆ,
ਜਿੱਥੇ ਜਿੱਥੇ ਲਿਖਿਆ ਜਾਣਾ ਹੀ ਜਾਣਾ ਹੈ। ਹਾਂਜੀ
ਹੂੰ ਹੂੰ
ਮਹਾਰਾਜ ਤੰਦਰੁਸਤੀ ਬਖਸ਼ੇ ਉਹਨਾਂ ਨੂੰ, ਕਮਾਈਆਂ 'ਚ ਵਾਧੇ ਪਾਵੇ, ਤੇ ਚਲੋ ਸਾਡਾ ਸਾਰਿਆਂ ਦਾ ਪਿਆਰ ਬਣਿਆ ਰਹੇ ਇੱਕ ਦੂਜੇ ਨਾਲ।
ਹੂੰ ਹਾਂਜੀ, ਬਣਿਆ ਰਵੇ ਇਦਾਂ ਹੀ ਬਸ।
ਹਾਂ, ਇਹੋ ਕੋਈ ਹੁੰਦਾ ਦੁਨੀਆ ਤੋਂ ਲੈ ਕੇ ਜਾਣਾ ਕਿਸੇ ਨੇ
ਹਾਂਜੀ
ਹਾਂਜੀ ਹਾਂਜੀ
ਹੈ।
ਹਾਂਜੀ, ਬਸ ਇਹੀ ਹੈ, ਪਿਆਰ ਹੀ ਹੈ ਜੀ, ਪਿਆਰ ਕੇ ਦੋ ਬੋਲ।
ਹਾਂਜੀ ਹਾਂਜੀ, ਜੀਵਨ ਜੀ ਅਸੀਂ ਵੀ ਚੱਲੀਏ ਘਰ ਨੂੰ, ਮੀਂਹ ਦਾ ਫੇਰ ਪਤਾ ਕੋਈ ਨਹੀਂ।
ਹਾਂਜੀ ਹਾਂ, ਬੱਦਲ ਹੋ ਜਿਆ ਫੇਰ ਮੌਸਮ ਡਿਆ। ਤੇ ਭੂਆ ਜੀ ਜਿੰਨਾ ਚਿਰ ਇੱਥੇ ਰਹਿਣਗੇ ਨਾ, ਉਹਨਾਂ ਚਿਰ ਤੇ ਆਪਾਂ ਇਹਨਾਂ ਨੂੰ ਵੀਡੀਓ ਵਿੱਚ ਲਵਾਂਗੇ, ਆਇਆ ਕਰਨਗੇ ਜ਼ਰੂਰ ਹਨਾ।
ਹਾਂ, ਮੈਂ ਜ਼ਰੂਰ ਜ਼ਰੂਰ ਜ਼ਰੂਰ।
ਸਾਰੇ ਜਾਣੇ ਬਹੁਤ ਪਿਆਰ ਕਰਦੇ ਇਹਨਾਂ ਨੂੰ।
ਨਹੀਂ ਸੁੱਖ ਭੂਆ ਨੇ ਵੀ ਆ ਜਾਣਾ ਵਾ। ਉਹ ਵੀ ਕਹਿੰਦੇ ਕਹਿੰਦੇ ਮੈਨੂੰ ਨਾ ਵਿੱਚ ਲਿਓ ਓਏ।
ਤੁਹਾਨੂੰ ਤੁਸੀਂ ਨਾ ਉਹਨਾਂ ਨੂੰ ਵੀ ਬੜਾ ਪਸੰਦ ਕਰਨਾ, ਵੇਖਿਓ
ਕੰਮ ਥੜਕੇ ਕੜਕੇ ਵਾਲਾ ਹੀ ਹੋਣਾ।
ਹਾਂ, ਚਲੋ ਉਹਨਾਂ ਨੂੰ ਮਿਲਾਵਾਂਗੇ ਤੇ ਸਹੀ, ਜੇ ਨਹੀਂ ਲੈਣਗੇ, ਹਾਂ, ਸੀਨ ਕੋਈ ਨਹੀਂ ਦੇਣਗੇ ਉਹ ਤਾਂ ਉਹਨਾਂ ਨੂੰ ਮਿਲਾਵਾਂਗੇ ਜ਼ਰੂਰ ਤੁਹਾਡੇ ਨਾਲ।
ਤੁਸੀਂ। ਮਿਲਾਵਾਂਗੇ ਜ਼ਰੂਰ ਉਹਨਾਂ ਨੂੰ। ਹਾਂ ਹਾਂ, ਏਦਾਂ ਆਪਾਂ ਵਲੌਗ ਬਣਾਵਾਂਗੇ
ਉਹ ਵੀ ਸਾਡੀ ਬੜੀ
ਇੱਧਰ
ਜਦੋਂ ਆਉਣਗੇ।
ਮਲਾਪੜੀ, ਬੜੀ ਹਸਮੁਖੀ
ਇੱਧਰ ਫੜ ਲਈ।
ਹਾਂਜੀ, ਬਹੁਤ ਜ਼ਿਆਦਾ ਵਧੀਆ ਉਹ ਵੀ ਭੂਆ ਜੀ, ਇੰਨਾ ਹੀ ਸੁਭਾਅ ਚੰਗਾ ਉਹਨਾਂ ਦਾ ਵੀ,
ਹੈਗੀ ਹੈ। ਹਾਂ
ਹਾਂਜੀ ਹਾਂਜੀ
ਤੇ ਏਦਾਂ ਹੀ ਪਿਆਰ ਕਰਨ ਵਾਲੇ ਆ ਉਹ ਵੀ
ਹਾਂਜੀ,
ਹਾਂ, ਚਲੋ ਜੀ, ਠੀਕ ਆ, ਫਿਰ ਮਿਲਦੇ
ਹੈਂ।
ਸਤਿ ਸ੍ਰੀ
ਹਾਂ।
ਚਲੋ ਠੀਕ ਹੈ ਜੀ,
ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸਤਿ ਸ੍ਰੀ ਅਕਾਲ ਪਾਸਾ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਜਿੰਦੇ ਵਸਦੇ ਰਹੋ ਸਾਰੇ, ਖੁਸ਼ ਰਹੋ।